Pakistan.
From Pakistan, ਹਾਂ ਜੀ। ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੁਨੀਆ ਦੇ ਅੰਦਰ ਕੁਛ ਇੰਜ ਦੇ ਵੀ ਇਨਸਾਨ ਹੁੰਦੇ ਨੇ ਜਿਹੜੇ ਸਾਰਿਆਂ ਦੇ ਦਿਲ ਜਿੱਤ ਲੈਂਦੇ ਨੇ, ਸਾਰਿਆਂ ਨੂੰ ਪਿੱਛੇ ਛੱਡ ਜਾਂਦੇ ਨੇ। ਤੇ ਮੈਂ ਗੱਲ ਕਰ ਰਿਹਾ ਵਾਂ ਪੰਜਾਬ ਦੇ ਪੁੱਤਰ ਦਿਲਜੀਤ ਦੋਸਾਂਝ ਦੀ। ਦਿਲਜੀਤ ਦੋਸਾਂਝ ਇਸ ਤਰ੍ਹਾਂ ਲੋਕਾਂ ਦੇ ਦਿਲ ਜਿੱਤ ਰਿਹਾ, ਪੂਰੀ ਦੁਨੀਆ ਦੇ ਅੰਦਰ ਉਹਦੇ ਚਾਹਣ ਵਾਲਿਆਂ ਦੇ ਅੰਦਰ ਮਜ਼ੀਦ ਇਜ਼ਾਫਾ ਹੋ ਗਿਆ। ਲਹਿੰਦੇ ਪੰਜਾਬ ਵਾਲੇ ਪਹਿਲੇ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਬੜੀ ਰਿਸਪੈਕਟ ਕਰਦੇ ਸੀ ਦਿਲਜੀਤ ਦੋਸਾਂਝ ਦੇ ਨਾਲ, ਓਵਰਆਲ ਪੰਜਾਬੀ ਐਕਟਰਾਂ ਦੇ ਨਾਲ ਜਿਹੜੇ ਸਾਡੇ ਚੜ੍ਹਦੇ ਪੰਜਾਬ ਦੇ ਨੇ। ਲੇਕਿਨ ਇੰਜ ਦੀ ਇੱਕ ਵੀਡੀਓ ਅਸੀਂ ਦੇਖ ਰਹੇ ਹਾਂ ਕਿ ਲਹਿੰਦੇ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦਾ ਜਿਹੜਾ ਪਿਆਰ ਹੈ ਉਹਦੇ ਅੰਦਰ ਹੋਰ ਇਜ਼ਾਫਾ ਹੋਇਆ ਹੈ ਤੇ ਉਹਨੇ ਸਰਹੱਦਾਂ ਦੀਆਂ ਜਿਹੜੀਆਂ ਲਾਈਨਾਂ ਨੇ ਉਹ ਵੀ ਖਤਮ ਕਰ ਦਿੱਤੀਆਂ ਨੇ। ਕੀ ਲਹਿੰਦਾ ਤੇ ਕੀ ਚੜ੍ਹਦਾ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
Where you from? ਤੁਸੀਂ ਕਿੱਥੋਂ ਆਏ ਹੋ?
Pakistan.
From Pakistan, ਹਾਂ ਜੀ। ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ। ਮਿਊਜ਼ਿਕ ਸਾਂਝਾ ਜੀ। Thank you ma'am, thank you so much, appreciate, thank you, thank you, thank you, thank you, thank you, thank you. ਜ਼ੋਰਦਾਰ ਤਾੜੀਆਂ ਇਸ ਕੁੜੀ ਦੇ ਨਾਂ ਦੇ ਲਈ ਵੀ। ਪਾਕਿਸਤਾਨ ਵਾਲੇ ਫੈਨਸ ਆ, ਉਹਨਾਂ ਦਾ ਵੀ ਜੀ ਆਇਆਂ ਨੂੰ। ਸਾਡਾ ਫਰਜ਼ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਪਿਆਰ ਫੈਲਾਈਏ, ਨਫ਼ਰਤ ਨਾ ਫੈਲਾਈਏ। ਸਾਡਾ ਇਹ ਮਕਸਦ ਹੋਣਾ ਚਾਹੀਦਾ। ਸੋ ਮੇਰੇ ਵੱਲੋਂ ਪਿਆਰ ਹੈ, ਚਾਹੇ ਤੁਸੀਂ ਇੰਡੀਆ ਤੋਂ ਆਏ ਹੋ, ਪਾਕਿਸਤਾਨ ਤੋਂ ਆਏ ਹੋ, ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। Thank you. ਕਿਉਂਕਿ ਵਾਈਬ ਤੇਰੀ ਮੇਰੀ ਮਿਲਦੀ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਦਿਲਜੀਤ ਦੋਸਾਂਝ ਨੇ ਸਾਬਤ ਕਰ ਦਿੱਤਾ ਹੈ ਕਿ ਉਹ ਇੱਕ ਪੰਜਾਬੀ ਮਾਂ ਦਾ ਪੁੱਤਰ ਹੈ। ਤੇ ਸਾਨੂੰ ਫਖਰ ਹੈ ਪੰਜਾਬੀ ਹੋਣ ਤੇ ਕਿ ਦਿਲਜੀਤ ਦੋਸਾਂਝ ਉਹ ਇਨਸਾਨ ਹੈ ਜਿੰਨੇ, ਕੁਝ ਲੋਕ ਹੈ ਨੇ ਜਿਹੜੇ ਇਹ ਵੀ ਕਹਿੰਦੇ ਨੇ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਇੰਡੀਆ ਦਾ ਪੰਜਾਬ, ਪਾਕਿਸਤਾਨ ਦਾ ਪੰਜਾਬ, ਲੇਕਿਨ ਧੀਆਂ ਭੈਣਾਂ ਕਹਿੰਦੇ ਨੇ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਦਿਲਜੀਤ ਦੋਸਾਂਝ ਨੇ ਉਹ ਇੱਜ਼ਤ ਕਰਕੇ ਵਖਾਈ ਏ, ਭਾਵੇਂ ਉਹ ਚੜ੍ਹਦੇ ਪੰਜਾਬ ਦੀ ਧੀ ਏ, ਭਾਵੇਂ ਉਹ ਲਹਿੰਦੇ ਪੰਜਾਬ ਦੀ ਉਹ ਧੀ ਏ। ਇਹ ਕੋਈ ਪੰਜਾਬੀ ਹੀ ਕਰ ਸਕਦਾ ਹੈ, ਇਹ ਕੋਈ ਸਿੱਖ ਹੀ ਕਰ ਸਕਦਾ ਹੈ। ਇੱਜ਼ਤ ਜਿਹਨੂੰ ਕਹਿੰਦੇ ਨੇ, ਉਹ ਦਿੱਤੀ ਸਟੇਜ ਦੇ ਉੱਤੇ ਦਿਲਜੀਤ ਦੋਸਾਂਝ ਨੇ। ਤੇ ਰੱਬ ਵੀ ਫਿਰ ਉਸੇ ਇਨਸਾਨ ਦੀ ਇੱਜ਼ਤ ਦੇ ਅੰਦਰ ਇਜ਼ਾਫਾ ਕਰਦਾ ਹੈ ਜਿਹੜਾ ਲੋਕਾਂ ਦੀ ਇੱਜ਼ਤ ਕਰਦਾ ਹੈ। ਤੇ ਦਿਲਜੀਤ ਦੋਸਾਂਝ ਦੇ ਜਿਹੜੇ ਫੈਨ ਨੇ, ਜਿਹੜੇ ਦਿਲਜੀਤ ਨੂੰ ਪਸੰਦ ਕਰਦੇ ਨੇ, ਪਾਕਿਸਤਾਨ ਦੇ ਅੰਦਰ ਬਹੁਤ ਵੱਡੀ ਤਾਦਾਦ ਹੈ ਉਹਨਾਂ ਦੀ। ਤੇ ਇਹ ਰਿਐਲਿਟੀ ਹੈ, ਸਿੱਧੂ ਮੂਸੇਵਾਲੇ ਤੋਂ ਬਾਅਦ ਅਗਰ ਕੋਈ ਸਿੰਗਰ ਇੰਜ ਦਾ ਹੈ, ਕੋਈ ਐਕਟਰ ਇੰਜ ਦਾ ਹੈ ਜਿਹੜਾ ਦਿਲ ਨੂੰ ਖਿੱਚ ਪਾਉਂਦਾ ਹੈ, ਉਹ ਦਿਲਜੀਤ ਦੋਸਾਂਝ ਹੈ। ਤੇ ਇਹੀ ਵਜ੍ਹਾ ਹੈ ਰੱਬ ਉਹਨੂੰ ਤਰੱਕੀ ਦੇਈ ਜਾ ਰਿਹਾ ਹੈ, ਰੱਬ ਉਹਨੂੰ ਇੱਜ਼ਤ ਦੇਈ ਜਾ ਰਿਹਾ ਹੈ। ਸਟੇਜ ਤੇ ਇੱਕ ਪਾਕਿਸਤਾਨ ਲੜਕੀ ਨੂੰ ਜਿੱਡੀ ਉਹਨੇ ਰਿਸਪੈਕਟ ਦਿੱਤੀ ਹੈ, ਜਿੰਨੀ ਉਹਨੂੰ ਇੱਜ਼ਤ ਦਿੱਤੀ ਹੈ, ਉਹ ਬਹੁਤ ਹੀ ਵੱਡੀ ਗੱਲ ਹੈ। ਤੇ ਬਹੁਤ ਹੀ ਵੱਡੀ ਗੱਲ ਹੈ ਐਜ਼ ਅ ਪੰਜਾਬੀ ਜਿਹਨੇ ਇਹ ਕਹਿ ਤਾ ਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ, ਸਾਡੇ ਵਾਸਤੇ ਸਾਰੇ ਪੰਜਾਬੀ ਇੱਕੋ ਹੀ ਨੇ, ਕੀ ਲਹਿੰਦਾ ਤੇ ਕੀ ਚੜ੍ਹਦਾ। ਬਹੁਤ ਵੱਡੀ ਗੱਲ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।